ਮੈਂ Punjab ਦੇ ਵਾਸਤੇ, ਮਤਲਬ ਜਿਹੜਾ Punjab ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਇਹ ਬਾਅਦ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ। ਮੈਂ ਤੁਹਾਨੂੰ, ਮੇਰੀ ਗੱਲ ਸੁਣੋ, ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਆ।
ਮੰਗਿਆ ਕਿਸ ਨੇ ਸੀਗਾ ਜੀ? ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦਾ ਦਿੱਤਾ।
ਹੁਣ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ, ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਹੁਣ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਮੰਤਰੀ ਸਾਹਿਬ,
ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ Punjab ਲਈ ਲੜਨਾ ਚਾਹੁੰਦਾ, Punjab ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ 10 ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂ। ਮੈਂ ਤਾਂ ਸਰ ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ।
ਹੁਣ
ਸੰਜੀਵ ਜੀ ਨੂੰ ਅੱਜ NRI ਮਹਿਕਮਾ ਦਿੱਤਾ, ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ। ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਕਰਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ, ਜਿਹੜਾ ਵੀ ਬੰਦਾ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ।
ਤੁਹਾਨੂੰ ਕੋਈ
ਮੈਂ ਤੁਹਾਡੇ ਥਰੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ Punjab ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ Punjab ਦਾ ਜੰਮਿਆ,
ਕੁਲਦੀਪ ਸਿੰਘ ਧਾਲੀਵਾਲ ਨੂੰ Punjab ਮੰਤਰੀ ਮੰਡਲ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ ਤਾਂ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਦੱਸ ਦਈਏ ਕਿ ਇਸ ਦੌਰਾਨ ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਉਹਨਾਂ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਆਖਿਆ ਕਿ ਮੈਂ 26 ਦਸੰਬਰ 2015 ਨੂੰ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ। ਮੈਂ ਅਮਰੀਕਾ ਤੋਂ ਆਪਣਾ ਪਰਿਵਾਰ ਛੱਡ ਕੇ Punjab ਆਇਆ ਸੀ। ਮੈਂ ਹਮੇਸ਼ਾ ਪਾਰਟੀ ਦਾ ਵਫਾਦਾਰ ਸਿਪਾਹੀ ਰਹਾਂਗਾ। ਨਸ਼ਿਆਂ ਵਿਰੁੱਧ ਮੇਰੀ ਮੁਹਿੰਮ ਵੀ ਜਾਰੀ ਰਹੇਗੀ। ਉਹਨਾਂ ਕਿਹਾ ਕਿ ਮੈਂ ਹਮੇਸ਼ਾ Punjab ਦੇ ਲਈ ਲੜਾਂਗਾ ਤੇ ਮੈਨੂੰ ਆਖਿਆ ਗਿਆ ਸੀ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ। Bhagwant Mann ਮੇਰੇ ਪੁਰਾਣੇ ਦੋਸਤ ਨੇ। ਇਹ ਮੁੱਖ ਮੰਤਰੀ ਨੇ ਵੇਖਣਾ ਹੁੰਦਾ ਹੈ ਕਿ ਹੋਰ ਕਿਹੜਾ ਬੰਦਾ ਚੰਗਾ ਕੰਮ ਕਰ ਸਕਦਾ ਹੈ। ਮੈਂ ਕਦੇ ਮਹਿਕਮਿਆਂ ਦੇ ਲਈ ਨਹੀਂ ਲੜਿਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਅਸਤੀਫੇ ਦੇ ਲਈ ਕਿਸ ਦਾ ਫੋਨ ਆਇਆ ਤਾਂ ਉਹਨਾਂ ਆਖਿਆ ਕਿ ਅਸਤੀਫਾ ਮੁੱਖ ਮੰਤਰੀ ਨੂੰ ਹੀ ਦੇਣਾ ਸੀ। ਮੈਨੂੰ ਆਖਿਆ ਗਿਆ ਸੀ ਕਿ ਤੁਹਾਨੂੰ ਹੋਰ ਕੰਮ ਦੇਣਾ ਹੈ, ਮੇਰੀ ਥਾਂ ਉੱਤੇ ਕੋਈ ਹੋਰ ਚੰਗਾ ਬੰਦਾ ਕੰਮ ਕਰੇਗਾ ਤਾਂ ਮੈਨੂੰ ਕੀ ਇਤਰਾਜ਼ ਹੋ ਸਕਦਾ ਹੈ। ਤੇ ਦੱਸ ਦਈਏ ਕਿ ਇੱਕ ਪਾਸੇ Punjab Cabinet ਦੇ ਵਿੱਚ Sanjeev Arora ਦੀ ਸ਼ਮੂਲੀਅਤ ਹੁੰਦੀ ਹੈ ਤੇ ਉਧਰ ਦੂਜੇ ਪਾਸੇ Kuldeep Dhaliwal ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ।
Punjab ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਔਰ ਮੈਂ ਜਦੋਂ ਦਾ ਆਇਆ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 2015 'ਚ ਸ਼ਾਮਲ ਹੋਇਆ ਸੀਗਾ। ਔਰ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ, 24 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ।
ਤੁਹਾਡੇ ਚੋਂ ਬਹੁਤ ਸਾਰੇ ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ, ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟ ਗਏ ਜੀ, ਵੱਧ ਗਏ ਜੀ, ਕੀ ਹੋਇਆ ਜੀ। ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ, ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ। ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ, ਆਪਣੇ ਕੌਮੀ ਕਨਵੀਨਰ ਦਾ, Arvind Kejriwal ਜੀ ਦਾ। ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ। ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ, ਧੰਨਵਾਦ ਵੀ ਉਹਨਾਂ ਦਾ ਕਿ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕੈਬਨਿਟ ਦੇ ਵਿੱਚ ਜਿਹੜਾ ਮੌਕਾ ਦਿੱਤਾ, ਉਹਨਾਂ ਲਈ ਮੈਂ ਸਦਾ ਹੀ ਰਿਣੀ ਰਹੂੰਗਾ। ਔਰ ਮੈਂ ਜਦੋਂ ਮੈਨੂੰ ਪਹਿਲਾਂ ਮਹਿਕਮੇ ਦਿੱਤੇ ਸੀਗੇ, ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ, ਮੈਂ 11,000 ਏਕੜ ਜ਼ਮੀਨ ਜਿਹੜੀ ਉਹ Punjab ਨੂੰ ਛੁਡਾ ਕੇ ਦਿੱਤੀ। ਮੈਂ Punjab ਨਹੀਂ, ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹਾਂ ਜਿਹਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਮੱਲੀ 11,000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ। ਔਰ ਉਹਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ। ਔਰ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ NRI department ਦੇ ਉੱਤੇ ਲਾਈ, ਕਿਉਂਕਿ ਮੈਂ NRI ਸੀਗਾ। ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 NRI ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ। ਪਹਿਲਾਂ 9 NRI ਮਿਲਨੀਸ ਉਸ ਤਰ੍ਹਾਂ ਕਰਾਈਆਂ, ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਨੀਸ ਜਿਹਦੇ 'ਚ ਲੋਕਾਂ ਨੇ ਬਾਹਰ ਬੈਠੇ NRI ਨੇ ਆਪਣੇ ਕੇਸ ਦੱਸੇ, ਉਹਨਾਂ ਦਾ ਮੈਂ ਹੱਲ ਕੀਤਾ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ Punjab ਵਾਸਤੇ ਆਇਆ ਸੀਗਾ, Punjab ਵਾਸਤੇ ਮੇਰੀ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ। ਮੈਂ Punjab ਲਈ, Punjab ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਆ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ 10 ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ Punjab ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। Punjab ਲਈ ਲੜਦਾ ਰਹੂੰਗਾ। ਜੋ ਵੀ Punjab ਲਈ ਆਵਾਜ਼ ਬੁਲੰਦ ਕਰਨੀ ਪਈ, ਉਹ ਮੈਂ ਕਰਦਾ ਰਹੂੰਗਾ। ਸੋ ਮੈਂ ਆਪਣੇ ਕੌਮੀ ਕਨਵੀਨਰ ਦਾ, Arvind Kejriwal ਜੀ ਦਾ ਔਰ Punjab ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ, ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ। ਜੋ ਵੀ ਕੰਮ ਸਰਕਾਰ ਨੇ ਦਿੱਤਾ, ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ। ਮੇਰਾ ਹਲਕਾ ਅਜਨਾਲਾ ਹੈ। ਅਜਨਾਲੇ ਦੇ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਚੁਣਿਆ। ਉਸ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ, ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਹੈ, ਉਹਦੇ ਵਿਕਾਸ ਲਈ ਮੈਂ ਰਾਤ ਦਿਨ ਇੱਕ ਕੀਤਾ ਹੋਇਆ, ਇੱਕ ਕਰਕੇ ਰੱਖੂੰਗਾ ਔਰ ਮੈਂ ਆਪਣੇ ਹਲਕੇ ਨੂੰ Punjab ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਊਂਗਾ। ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟ ਵਾਧ ਨਾ ਰਹਿ ਜੇ। ਅਜਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ, ਅਜਨਾਲੇ ਵਿੱਚ ਬੈਠ ਕੇ ਅਜਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ। ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿਤੇ ਜਦੋਂ ਵੀ ਕਿਤੇ ਲੋੜ ਪਊਗੀ, ਪਾਰਟੀ ਜਦੋਂ ਵੀ ਪਾਰਟੀ 'ਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ। ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਥਰੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ Punjab ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ Punjab ਦਾ ਜੰਮਿਆ, ਮੈਂ Punjab ਦੇ ਪ੍ਰਸਿੱਧ ਕਿੱਸਾਕਾਰ ਹਾਸ਼ਮ ਸ਼ਾਹ ਦੇ ਪਿੰਡ 'ਚ ਜੰਮਿਆ। ਮੈਂ ਆਪਣੀ ਹਿੰਮਤ ਜਿਹੜੀ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ, ਮੈਂ ਆਪਣੀ ਹਿੰਮਤ ਆਖਰੀ ਦਮ ਤੱਕ Punjab ਲਈ ਲਾਉਂਦਾ ਰਹੂੰਗਾ, ਆਪਣੇ ਹਲਕੇ ਲਈ ਲਾਉਂਦਾ ਰਹੂੰਗਾ। Punjab ਨੂੰ ਕੋਈ ਤੱਤੀ ਵਾ ਨਾ ਲੱਗੇ, ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ। ਬਸ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣੀ ਚਾਹੁੰਦਾ ਸੀ। ਬਹੁਤ ਧੰਨਵਾਦ।
ਧਾਲੀਵਾਲ ਸਾਹਿਬ, ਤੁਸੀਂ 11,000
Dhaliwal ਸਾਹਿਬ, ਇੱਕ ਸਵਾਲ ਜ਼ਿਹਨ ਦੇ ਵਿੱਚ ਸਭ ਤੇ ਹੈ ਕਿ ਆਖਿਰ ਕਾਰਨ ਕੀ ਰਹੇ, ਤੁਹਾਡੀ ਕਾਰਗੁਜ਼ਾਰੀ ਜਾਂ ਕੋਈ ਪੋਲੀਟੀਕਲ ਕਾਰਨ ਹੋਇਆ ਕੀ ਐਸਾ ਕਿ ਇੱਕ ਹੌਲੀ ਹੌਲੀ ਕਰਕੇ ਪਹਿਲਾਂ ਤੁਹਾਡਾ ਮਹਿਕਮਾ ਗਿਆ ਸੀ, ਫਿਰ ਮਹਿਕਮਾ ਹੈ ਹੀ ਨਹੀਂ ਸੀ, ਹੁਣ NRI ਮਹਿਕਮਾ ਵੀ ਵਾਪਸ ਲੈ ਕੇ ਅਸਤੀਫਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਦੇਖੋ, 92, 95, ਹੁਣ ਤਾਂ 96 MLA ਆ। ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ। ਹਰ ਇੱਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ। ਸਾਨੂੰ 3.5 ਸਾਲ ਯਾਰ ਮੌਕਾ ਮਿਲ ਗਿਆ, ਹੋਰ ਕੀ ਚਾਹੀਦਾ?
ਪਰ ਕਾਰਨ ਕੀ ਸਮਝਦੇ ਹੋ?
ਨਹੀਂ ਨਹੀਂ, ਕਾਰਨ ਤੇ ਵੇਖੋ,
ਕਿਉਂਕਿ ਤੁਸੀਂ ਬੜੇ ਐਕਟਿਵ
ਧਾਲੀਵਾਲ
ਕਾਰਨ ਵੇਖੋ।
ਰਹੇ, ਮੰਤਰੀ ਤਾਂ ਹੋਰ ਵੀ ਸੀਗੇ ਜੀ।
ਸਾਹਿਬ, ਤੁਸੀਂ ਕਹਿ ਰਹੇ ਹੋ ਕਿ 11,000 ਏਕੜ ਜਗ੍ਹਾ ਤੁਸੀਂ ਵਿਹਲੀ ਕਰਾਈ, 4000 ਮਸਲੇ ਤੁਸੀਂ NRI ਤੁਸੀਂ ਜਿਹੜੇ ਨੇ ਕੀਤੇ ਨੇ, ਸੋਲਵ ਕੀਤੇ ਨੇ, ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ ਚੀਜ਼?
ਨਹੀਂ ਨਹੀਂ, ਕੋਈ ਗੱਲ ਨਹੀਂ। ਇਹ ਨਤੀਜਾ ਕਾਹਦਾ? ਪਾਰਟੀ ਹੋਰ ਕਿਤੇ ਡਿਊਟੀ ਲਾਊ, ਫੇਰ ਕਰ ਦਿਆਂਗੇ। ਗੱਲ ਕੀ ਹੋਈ? ਆਪਣੇ ਤੇ ਯਾਰ ਕੰਮ ਵਾਲੇ ਬੰਦੇ ਆ।
ਫਿਰ ਸਵਾਲ ਉੱਥੇ ਹੀ ਖੜਾ, ਧਾਲੀਵਾਲ ਸਾਹਿਬ, ਸਵਾਲ ਫਿਰ ਉੱਥੇ ਹੀ ਖੜਾ ਹੈ ਕਿ ਕਾਰਨ ਕੀ ਸਮਝਦੇ ਹੋ?
ਕਾਰਨ ਤੇ ਤੁਸੀਂ ਦੇਖੋ, ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋ ਸਕਦਾ, ਪਰ ਮੇਰਾ ਖਿਆਲ ਹੈ ਕਿ ਸੰਜੀਵ ਜੀ ਨੂੰ ਅੱਜ NRI ਮਹਿਕਮਾ ਦਿੱਤਾ, ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ।
ਇੱਕ ਕਾਰਨ ਦੱਸ ਦਿਓ ਤੁਸੀਂ
ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਕਰਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ, ਜਿਹੜਾ ਵੀ ਬੰਦਾ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ।
ਤੁਹਾਨੂੰ ਕੋਈ ਸੰਕੇਤ ਮਿਲ ਗਿਆ ਸੀ ਪਹਿਲਾਂ ਕਿ ਤੁਹਾਡਾ ਮਹਿਕਮਾ ਲਿਆ ਜਾ ਸਕਦਾ, ਤੁਹਾਡਾ ਕੈਬਨਿਟ ਰੈਂਕ ਜਾ ਸਕਦਾ?
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੀ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ Punjab ਲਈ ਲੜਨਾ ਚਾਹੁੰਦਾ, Punjab ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ 10 ਸਾਲ ਕੰਮ ਕੀਤਾ, ਮੈਂ ਇੱਕ ਘੰਟਾ ਵੀ ਛੁੱਟੀ ਨਹੀਂ ਲਈ। ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਨੇ ਫੋਨ
ਕੋਈ ਗੱਲ ਨਹੀਂ।
ਅਸਤੀਫਾ ਅੱਜ
ਕੀਤਾ ਕਿ
ਨਹੀਂ
ਮੰਗਿਆ ਜਾਂ
ਤੁਹਾਡਾ
ਨਹੀਂ, ਕੋਈ ਨਹੀਂ ਨਹੀਂ ਨਹੀਂ, ਮੈਨੂੰ ਵੇਖੋ, ਮੈਂ ਤਾਂ ਸਰ ਕਈ ਉਹ ਮੈਂ ਤਾਂ ਸਰ ਜੀ ਕਈ ਵਾਰ ਕਿਹਾ ਸੀਗਾ ਕਿ ਸਰ ਹੋਰ ਕਿਸੇ ਨੂੰ ਬਣਾਓ, ਜਿਹਨੂੰ ਮਰਜ਼ੀ ਬਣਾ ਲਓ, ਕੋਈ ਗੱਲ ਨਹੀਂ, ਮੈਂ ਤਾਂ ਕੰਮ ਕਰਨ ਵਾਲਾ ਬੰਦਾ
ਅਸਤੀਫਾ ਕਦੋਂ ਮੰਗਿਆ ਸੀ ਤੁਹਾਡਾ? ਅਸਤੀਫਾ ਕਦੋਂ ਮੰਗਿਆ ਸੀ ਤੁਸੀਂ? ਕਦੋਂ ਦਿੱਤਾ ਤੁਸੀਂ?
ਹੁਣ ਅਸਤੀਫਾ
ਜਿਹੜਾ।
ਕਦੋਂ
ਕਦੋਂ ਮੰਗਿਆ ਗਿਆ,
ਨਾ ਨਾ, ਅੱਜ
ਮੰਗਿਆ ਸੀ?
ਕਿਸ ਨੇ ਕਿਹਾ ਸੀ?
ਦਿੱਤਾ, ਅੱਜ ਦਿੱਤਾ ਮੈਂ ਅਸਤੀਫਾ। ਕੋਈ ਨਹੀਂ ਨਹੀਂ, ਅਸਤੀਫਾ ਤਾਂ ਯਾਰ ਮੁੱਖ ਮੰਤਰੀ ਸਾਹਿਬ ਨੂੰ ਹੀ ਦੇਣਾ, ਅਸਤੀਫਾ ਤਾਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਦੇਣਾ ਸੀਗਾ।
ਨਹੀਂ, ਕਿਹਦਾ ਫੋਨ ਆਇਆ ਕਿ ਅਸਤੀਫਾ ਦੇ ਦਿਓ?
ਮੈਂ ਤੁਹਾਨੂੰ,
ਮੰਗਿਆ ਕਿਸ ਨੇ ਸੀਗਾ ਜੀ?
ਅੱਛਾ
ਮੇਰੀ ਗੱਲ ਸੁਣੋ, ਮੈਂ ਆਪਣੇ ਵੱਲੋਂ ਦਿੱਤਾ ਯਾਰ, ਮੈਂ ਥੋੜੀ ਕੋਈ ਗੱਲ ਆ।
ਆਪਣੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ?
ਮੈਨੂੰ ਕਿਹਾ ਕਿ ਹੋਰ ਕਿਸੇ ਬੰਦੇ ਨੂੰ ਮੌਕਾ ਦੇਣਾ, ਮੈਂ ਕਿਹਾ ਦਿਓ ਜੀ, ਕੋਈ ਗੱਲ ਨਹੀਂ, ਮੁੱਖ ਮੰਤਰੀ ਸਾਹਿਬ ਦਿੱਤਾ।
ਮਤਲਬ ਇਹ ਕਿਹਾ ਗਿਆ ਕਿ ਹੋਰ ਕਿਸੇ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਹਾਂ ਹਾਂ, ਬਿਲਕੁਲ, ਔਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ।
ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ, ਤੁਸੀਂ ਅਸਤੀਫਾ ਦੇ ਦਿਓ।
ਬਿਲਕੁਲ, ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ, ਮੈਂ ਕਿਹਾ ਠੀਕ ਹੈ।
ਅੱਛਾ ਅੱਛਾ ਮੰਤਰੀ ਸਾਹਿਬ, 16 ਵੈਸੇ ਮੰਤਰੀ ਹੈਗੇ ਨੇ ਹੁਣ ਤਾਂ, ਹੁਣ Sanjeev Arora ਬਣ ਵੀ ਗਏ ਨੇ, ਤਾਂ ਵੀ 16 ਹੀ ਰਹੇ, ਤੁਸੀਂ ਬਾਹਰ ਹੋ ਗਏ।
ਹਾਂਜੀ ਹਾਂਜੀ,
ਦੋ ਤਾਂ ਚੇਅਰ ਹੁਣ ਵੀ ਖਾਲੀ ਪਈਆਂ ਸੀ, ਤੁਹਾਨੂੰ ਐਡਜਸਟ ਕੀਤਾ ਜਾਣਾ ਹੁੰਦਾ ਤਾਂ ਐਡਜਸਟ ਕੀਤਾ ਜਾ ਸਕਦਾ।
ਕੋਈ ਗੱਲ ਨਹੀਂ। ਮੈਂ ਕਦੋਂ ਕਿਹਾ ਮੈਨੂੰ ਐਡਜਸਟ ਕਰਨਾ?
ਸਵਾਲ ਪੂਰਾ ਹੋਣਾ।
ਨਾ ਨਾ,
ਤੁਸੀਂ ਮੁੱਖ ਮੰਤਰੀ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ, ਤੁਹਾਡੀ ਯਾਰੀ ਅੱਜ ਦੀ ਨਹੀਂ, ਸਰਕਾਰ ਦੀ ਨਹੀਂ, ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਆ। ਕਿ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ ਭੁਗਤਣਾ ਪਿਆ?
ਨਹੀਂ ਨਹੀਂ ਨਹੀਂ, ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ। ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ।
ਹੂੰ
Bhagwant Mann ਹੋਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ।
ਹੂੰ
ਜਿੰਨੀ ਮੇਰੀ 92 ਦੇ ਵਿੱਚ ਦੋਸਤੀ ਸੀ, ਉਨੀ ਅੱਜ ਹੈ।
ਹੂੰ
ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ।
ਹੂੰ
ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ, ਦੇਖੋ,
ਤੁਹਾਡੇ ਤੇ ਭਰੋਸਾ ਬੜਾ ਕਰਦੇ ਰਹੇ।
ਸਵਾਲ ਤਾਂ ਇਹ
ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ, ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਲੂ, ਫਿਰ ਕੀ ਹੋ ਗਿਆ?
ਹੋਰ ਲਾਇਆ ਨਹੀਂ ਨਾ, ਹੋਰ ਤਾਂ ਖਾਲੀ ਪਿਆ, ਹੋਰ ਤਾਂ ਖਾਲੀ।
ਜਦੋਂ ਮੈਂ ਆਇਆ ਸੀ ਸਰ, ਜਦੋਂ ਮੈਂ ਆਇਆ ਸੀਗਾ, ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ MLA ਬਣਾਇਓ, ਮੈਨੂੰ ਮੰਤਰੀ ਬਣਾਇਓ, ਮੈਨੂੰ ਆਹ ਅਹੁਦਾ ਦਿਓ, ਮੈਨੂੰ ਫਲਾਨਾ।
ਹੂੰ ਹੂੰ
ਸਰ, ਮੈਂ ਤਾਂ Punjab ਲਈ ਕੰਮ ਕਰਨ ਆਇਆ ਸੀ। ਚਲੋ ਪਾਰਟੀ ਨੇ ਮੌਕਾ ਦਿੱਤਾ, MLA ਬਣ ਗਏ, ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮਿਨਿਸਟਰ ਬਣ ਗਏ।
ਪਰ ਧਾਲੀਵਾਲ ਸਾਹਿਬ, ਹੋਰ ਤਾਂ ਕਿਸੇ ਨੂੰ ਬਣਾਇਆ ਹੀ ਨਹੀਂ ਹੈ ਕਿ Sanjeev Arora ਤਾਂ ਪਹਿਲਾਂ ਹੀ ਤੈਅ ਸੀਗੇ।
ਉਹ ਬਣਾ ਦੇਣਗੇ, ਐਡੀ ਕਿਹੜੀ ਗੱਲ ਹੈ, ਬਣਾ ਦੇਣਗੇ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਕੋਈ ਗੱਲ ਨਹੀਂ, ਮੈਨੂੰ ਥੋੜਾ ਬਣਾਉਣਾ ਕਰਨਗੇ, ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਸੋਚਣਾ।
ਦੋ ਦੋ ਮੌਕੇ ਤਾਂ ਹਲੇ ਹੈ, ਹੁਣ ਵਾਰੀ ਵਾਰੀ ਐਕਸਪੈਂਸ਼ਨ ਥੋੜੀ ਹੁੰਦੀ ਰਹਿਣੀ ਹੈ।
ਧਾਲੀਵਾਲ ਸਾਹਿਬ, ਸਵਾਲ ਇਸ ਕਰਕੇ ਹੈ, ਇਸ ਤੋਂ ਪਹਿਲਾਂ ਦੇਖੋ ਤੁਸੀਂ ਵੀ ਕੈਬਨਿਟ ਦੇ ਵਿੱਚ ਲੰਮਾ ਸਮਾਂ ਰਹੇ ਹੋ, ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ, ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸੇ ਦਾ ਨਹੀਂ ਲੈਣਾ ਚਾਹਾਂਗਾ।
ਹਾਂਜੀ,
ਜਦੋਂ ਕੋਈ ਕੈਬਨਿਟ ਚੋਂ ਬਾਹਰ ਜਾਂਦਾ, ਕਿਤੇ ਨਾ ਕਿਤੇ ਸਵਾਲ ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ, ਉਸ ਦੇ ਕਰੈਕਟਰ ਨੂੰ ਲੈ ਕੇ ਉੱਠੇ ਆ। ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਹਿ ਲਈਏ, ਤੁਸੀਂ ਆਪਣੀ ਭਾਸ਼ਾ ਚ ਉਹਨੂੰ ਅਸਤੀਫਾ ਕਹਿ ਲਓ, ਸਵਾਲ ਇਸ ਕਰਕੇ ਅਸੀਂ ਕਰ
ਨਹੀਂ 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 ਨਹੀਂ
ਤੁਹਾਡਾ ਗੁਨਾਹ ਸੀਗਾ
ਰਹੇ ਹਾਂ।
ਸਰ, ਮੈਂ ਖੁੱਲੀ ਕਿਤਾਬ ਦੀ ਤਰ੍ਹਾਂ, ਮੇਰੀ ਕਾਰਗੁਜ਼ਾਰੀ ਜਿਹੜੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਮੈਂ ਇੱਕ ਸਾਲ ਦੇ ਵਿੱਚ 11,000 ਏਕੜ ਜ਼ਮੀਨ ਛਡਾਈ। ਮੈਂ ਪਹਿਲਾਂ ਦੱਸਤਾ ਤੁਹਾਨੂੰ, ਮੇਰੀ ਕਾਰਗੁਜ਼ਾਰੀ ਆ 2 ਸਾਲ ਦਾ, ਮੇਰਾ ਰਿਕਾਰਡ ਚੈੱਕ ਕਰੋ, ਮੈਂ NRI ਦੇ ਕਿੰਨੇ ਕੇਸ ਹੱਲ ਕੀਤੇ।
ਔਰ ਉਸ ਤੋਂ ਬਾਅਦ ਹੀ ਪੰਚਾਇਤ ਮਹਿਕਮਾ ਲਿਆ ਗਿਆ ਸੀ।
ਇਸ ਕਰਕੇ ਕੋਈ ਗੱਲ ਫਿਰ ਕੀ ਹੈ ਯਾਰ
ਜਿਹਨਾਂ
ਨਹੀਂ ਧਾਲੀਵਾਲ ਸਾਹਿਬ, ਸਵਾਲ ਇੱਥੇ।
ਸਰ, ਮੇਰੇ ਲਈ ਇਹ ਕੋਈ ਚੀਜ਼ ਨਹੀਂ ਹੈ। ਮੇਰੇ ਲਈ Punjab ਪਹਿਲਾਂ ਹੈ। ਮੇਰੇ ਲਈ ਉਹਦੇ ਆਦੇ ਕੋਈ ਚੀਜ਼ ਨਹੀਂ। ਮੈਂ ਤਾਂ Punjab ਪਹਿਲਾਂ, Punjab ਬਚਣਾ ਚਾਹੀਦਾ।
ਮੰਤਰੀ ਸਾਹਿਬ, ਤੁਹਾਡੇ ਤੇ ਤਾਂ ਕੋਈ ਐਲੀਗੇਸ਼ਨ ਹੀ ਹੈ ਨਹੀਂ ਸੀਗਾ।
ਨਾ ਨਾ
ਜਿਨ੍ਹਾਂ ਤੇ ਐਲੀਗੇਸ਼ਨ ਸੀਗਾ, ਉਹ ਤਾਂ ਅੱਜ ਵੀ ਵਿੱਚ ਬੈਠੇ ਨੇ।
ਸਰ,
ਤੁਹਾਡੇ ਤੇ ਕੋਈ ਐਲੀਗੇਸ਼ਨ, ਤੁਹਾਨੂੰ ਬਾਹਰ ਕੱਢਣਾ ਐਡਾ ਕਿੱਡੀ ਕੁ ਦੂਰ?
ਮੈਂ ਤੇ ਸਰ ਜੀ ਮੈਂ ਆਪਣੀ ਗੱਲ ਕਰੂੰਗਾ। ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕੈਬਨਿਟ ਵਾਸਤੇ, ਮੈਂ ਆਪਣਾ 100% ਦਿੱਤਾ। ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ, ਪੂਰੀ ਦੁਨੀਆ ਨੇ, ਇਹ ਨਹੀਂ ਕੋਈ ਪਰਦੇ 'ਚ ਕੰਮ ਕੀਤੇ ਆ। ਇਸ ਕਰਕੇ ਕੋਈ ਇੱਦਾਂ ਦੀ ਗੱਲ ਨਹੀਂ, ਪਾਰਟੀ ਨੂੰ ਪਤਾ, ਸਭ ਕੁਝ ਪਤਾ।
ਪਾਰਟੀ ਨੇ ਵੀ
ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ, ਕਿਤੇ ਪਾਰਟੀ ਦੇ ਕੰਮਾਂ 'ਚ ਡਿਊਟੀ ਲਾ ਦੂਗੀ, ਕਿਤੇ ਲਾ ਦੂਗੀ ਸਰ, ਉਸੇ ਤਰ੍ਹਾਂ ਹੀ। ਹਾਂ,
ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਪਾਰਟੀ ਦੇ ਹਾਈ ਕਮਾਂਡ ਦਾ ਕੋਈ ਫੋਨ ਆਇਆ ਤੁਹਾਨੂੰ ਕਿ ਕੋਈ ਗੱਲ ਨਹੀਂ?
ਉਹਨਾਂ ਨਾ ਸਾਰਿਆਂ ਦਾ ਆ, ਕੋਈ ਗੱਲ ਨਹੀਂ। ਸਭ ਨੇ ਕਿਹਾ ਵੀ ਤਗੜੇ ਹੋ ਜਾਓ, ਤੁਹਾਨੂੰ ਹੋਰ ਕੁਝ ਪਾਰਟੀ ਦੇ ਵਿੱਚ ਜ਼ਿੰਮੇਵਾਰੀ। ਉਹ ਐਡੇ ਘਬਰਾਉਣ ਵਾਲੇ ਨਹੀਂ ਆਪਾਂ, ਤੂੰ ਘਬਰਾ ਨਾ, Punjab ਆ, Punjab ਲਈ ਲੜਨ ਆਏ ਆ।
ਧਾਲੀਵਾਲ ਸਾਹਿਬ, ਤੁਹਾਡੇ
ਸਮਝ ਲੱਗੀ ਗੱਲ
ਧਾਲੀਵਾਲ ਸਾਹਿਬ, ਤੁਸੀਂ ਇੰਨਾ ਸੈਕਰੀਫਾਈਸ ਕੀਤਾ, ਤੁਸੀਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ, ਤੁਸੀਂ
ਜਦੋਂ ਤੁਸੀਂ ਸਪੀਕਰ ਤੇ ਛੱਡ ਕੇ ਫੋਨ ਕਰਦੇ ਸੀ, ਉਹ ਲੋਕ ਉਡੀਕਣਗੇ ਹੁਣ।
ਮੀਰ, ਥੋੜਾ ਉਧਰ ਨੂੰ ਜਾਓ।
ਉਸ ਟਾਈਮ ਤੇ ਮੰਤਰੀ ਵੀ ਸੀਗੇ ਜਦੋਂ ਤੁਹਾਡੇ ਲੋਕ ਸਭਾ, ਇੰਨਾ ਸੈਕਰੀਫਾਈਸ ਤੁਸੀਂ ਗਿਣਾ ਹੀ ਰਹੇ ਹੋ, ਤਾਂ ਫਿਰ ਤੁਹਾਨੂੰ ਐਡਜਸਟ ਕਰਨਾ ਕਿੱਡਾ ਕੁ ਔਖਾ ਸੀ ਤੁਹਾਡਾ?
ਸਰ? ਮੈਂ ਮੰਤਰੀ ਰਹਿੰਦਿਆਂ, ਮੰਤਰੀ ਰਹਿੰਦਿਆਂ, ਸੁਣੋ, ਮੈਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ ਪਾਰਟੀ ਦੇ ਕਹਿਣ ਤੇ, ਮੈਂ ਲੜੀ ਪੂਰੀ।
ਹਾਰੀ।
22-24 ਹਜ਼ਾਰ ਵੋਟ ਹੋਰ ਪੈ ਜਾਂਦੀ, ਆਪਾਂ ਲੋਕ ਸਭਾ ਚੱਲ ਜਾਣਾ। ਪਾਰਟੀ ਦਾ ਹੁਕਮ ਮੰਨਿਆ। ਮੈਂ ਅੱਜ ਤੱਕ 3 ਸਾਲਾਂ 'ਚ ਕਦੀ ਕਿਸੇ 5 ਸਟਾਰ ਹੋਟਲ 'ਚ ਨਹੀਂ ਗਿਆ। ਸਮਝਦੇ ਕਿ ਗੱਲ? ਮੇਰੀ ਜ਼ਿੰਦਗੀ ਬੜੀ ਸਾਦੀ, ਵਧੀਆ, ਆਪਣੇ ਆਰਾਮ ਵਾਲੀ ਆ। ਮੈਂ ਕੰਮ ਕਰਨ 'ਚ ਵਿਸ਼ਵਾਸ ਰੱਖਦਾ। ਹੁਣ ਵੀ ਪਾਰਟੀ ਜਿੱਥੇ ਕੰਮ ਲਾਊਗੀ, ਤੁਹਾਨੂੰ ਫਿਰ ਕਰਕੇ ਦਿਖਾਵਾਂਗੇ। ਕੋਈ ਗੱਲ ਨਹੀਂ, ਐਡੀ ਦੀ ਵੱਡੀ ਗੱਲ, ਕੋਈ ਚੱਕਰ ਨਹੀਂ। ਪਾਰਟੀ ਦੇ ਨਾਲ ਆ, 24 ਘੰਟੇ ਨਾਲ ਆ ਸਰ, ਮਨ ਤੇ ਨਹੀਂ ਲਾਉਣ ਵਾਲੇ, Punjab ਦੇ ਨਾਲ ਆ, Punjab ਲਈ ਆਏ ਆ, ਆਪਣੇ ਬੱਚੇ ਛੱਡ ਕੇ ਆਏ ਉੱਥੋਂ ਸਰ। ਜਿੰਨਾ ਚਿਰ ਤੱਕ Punjab ਦੀ ਕਾਇਆ ਕਲਪ ਨਹੀਂ ਹੋਊ, ਓਨਾ ਚਿਰ ਤੱਕ Punjab ਦੇ ਵਿੱਚ Punjab ਲਈ ਜੱਦੋ ਜਹਿਦ ਆਪਣੀ ਜਾਰੀ ਰੱਖਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਸਰ, 2 ਮਿੰਟ ਹਿੰਦੀ ਚ ਕਰ ਲਓ ਹਿੰਦੀ ਚ ਥੋੜਾ।
ਇੱਕ ਹਿੰਦੀ ਚ ਬਰੀਫ ਕਰ ਦਿਓ
कारण से आपसे इस्तीफा लिया गया है।
ਸਰ। ਸਾਹਮਣੇ ਸਾਹਮਣੇ।
नहीं, कोई काम नहीं था। देखिए, पार्टी ने मेरे को, मेरे मुख्यमंत्री जी ने बोला कि आपको और जगह कोई काम दे रहे हैं। मैं कहा ठीक है, कोई बात नहीं। तो मेरे लिए तो मैंने पहले भी कई बार आपको बोला कि मेरे लिए जे मंत्री पद कुछ भी उतनी अहमियत नहीं रखती जितना Punjab मेरे लिए अहमियत रखता। और मैं अमेरिका की सिटीजनशिप छोड़ के Punjab के लिए आया हूँ। मेरे बच्चे उधर ही है, बच्चे अपने छोड़ के इधर आया हूँ। 24 घंटे काम करता हूँ। मैं 10 साल पार्टी में काम किया, मैंने एक छुट्टी नहीं की, एक घंटे की छुट्टी नहीं ली। रात दिन काम करता हूँ, अब भी काम करता रहूँगा, बस इतनी बात।
सर, मेरे कुलीग ने पूछा था, इस्तीफा लिया कि आपने दिया है अपनी उससे भी?
इसमें क्या है यार, जब एक दिया है या लिया है, हो गया, हो क्या पूछना यार।
आगे क्या करेंगे सर जी? आप कह रहे हैं भी मैं लड़ूंगा, जिम्मेवारी जो है वो निभाऊंगा।
सर, जो भी पार्टी काम देगी काम करेंगे, और क्या है। पार्टी जो भी काम देगी हम काम करेंगे, कोई बात नहीं, ऐसी कोई बात नहीं।